ਕਾਂਗਰਸ ਪਾਰਟੀ ਇਹਨਾਂ ਪੁਲਿਸ ਦੀਆਂ ਧੱਕੇਸ਼ਾਹੀਆਂ ਦਾ ਜਵਾਬ ਦੇਵੇਗੀ। ਸਾਰਾ ਮਾਮਲਾ ਉੱਪਰ ਪਾਰਟੀ ਹਾਈ ਕਮਾਂਡ ਕੋਲ ਲੈ ਕੇ ਜਾਣਗੇ। ਉਹਨਾਂ ਕਿਹਾ ਕਿ ਪੁਲਿਸ ਕੋਲ ਕਿਹੜਾ ਕੋਈ ਕਾਨੂੰਨੀ ਦਸਤਾਵੇਜ਼ ਹੈ, ਕੀ ਸ਼ਿਕਾਇਤ ਹੈ, ਇਸ ਦਾ ਪੁਲਿਸ ਵੱਲੋਂ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਜਾ ਰਿਹਾ। ਇਹ ਕਹਿਣਾ ਹੈ ਅਤੇ ਦੋਸ਼ ਲਗਾਉਂਦੇ ਹੋਏ ਕਿਹਾ ਹੈ।
ਉਹਨਾਂ ਨੂੰ ਤੰਗ ਪਰੇਸ਼ਾਨ ਦੀ ਕਰਨ ਦੀ ਇਹ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ। ਪਹਿਲਾਂ ਸਾਡੇ ਅਮਰੀਸ਼ ਕਾਲੀਆ ਜੀ ਐਮਸੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਐਫ ਆਈ ਆਰ ਦਰਜ ਕੀਤੀ, ਹੁਣ ਪ੍ਰਧਾਨ ਦੇ ਉੱਤੇ ਇਸ ਤਰ੍ਹਾਂ ਦਾ।
ਐਸਐਚਓ ਸਿਟੀ ਟੂ ਸਰਦਾਰ ਹਰਦੀਪ ਸਿੰਘ ਜੀ ਬਿਨਾਂ ਕਿਸੇ ਵਾਰੰਟ ਤੋਂ ਸਾਡੇ ਅੰਦਰ ਵੜੇ ਨੇ, ਸਟੋਰ ਦੇ ਵਿੱਚ ਵੜੇ ਨੇ, ਉਹਦੇ ਵੀਡੀਓ ਕਲਿੱਪ ਬਣਿਆ ਹੋਇਆ। ਅੱਜ ਸਾਡੀ ਮਾਤਾ ਜੀ ਤੇ ਮੈਂ ਅੰਦਰ ਖਾਣਾ ਖਾ ਰਹੇ ਸੀ, ਬੱਚੇ ਸੀਗੇ, ਤਾਂ ਉੱਤੇ ਜੀ ਆ ਕੇ ਇਹ ਕਹਿ ਰਹੇ ਨੇ ਵੀ ਤੁਸੀਂ ਬਾਹਰ ਕਿਉਂ- ਤੂੰ ਕਿਉਂ ਨਹੀਂ ਬਾਹਰ?
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਕਾਂਗਰਸ ਪਾਰਟੀ ਇਹਨਾਂ ਪੁਲਿਸ ਦੀਆਂ ਧੱਕੇਸ਼ਾਹੀਆਂ ਦਾ ਜਵਾਬ ਦੇਵੇਗੀ। ਸਾਰਾ ਮਾਮਲਾ ਉੱਪਰ ਪਾਰਟੀ ਹਾਈ ਕਮਾਂਡ ਕੋਲ ਲੈ ਕੇ ਜਾਣਗੇ। ਉਹਨਾਂ ਕਿਹਾ ਕਿ ਪੁਲਿਸ ਕੋਲ ਕਿਹੜਾ ਕੋਈ ਕਾਨੂੰਨੀ ਦਸਤਾਵੇਜ਼ ਹੈ, ਕੀ ਸ਼ਿਕਾਇਤ ਹੈ, ਇਸ ਦਾ ਪੁਲਿਸ ਵੱਲੋਂ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਜਾ ਰਿਹਾ। ਇਹ ਕਹਿਣਾ ਹੈ ਅਤੇ ਦੋਸ਼ ਲਗਾਉਂਦੇ ਹੋਏ ਕਿਹਾ ਹੈ ਸਾਬਕਾ ਕਾਂਗਰਸ ਦੇ ਕੈਬਨਿਟ ਮੰਤਰੀ ਗੁਰਕੀਰਤ ਸਿੰਘ ਕੋਟਲੀ ਨੇ। ਉਹਨਾਂ ਕਿਹਾ ਕਿ ਅਗਰ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ ਕੋਈ ਗਲਤ ਕੰਮ ਕੀਤਾ ਹੈ ਤਾਂ ਸਾਹਮਣੇ ਲਿਆਉਣ, ਕੀ ਸ਼ਿਕਾਇਤ ਹੈ, ਲੇਕਿਨ ਪੁਲਿਸ ਵੱਲੋਂ ਧੱਕੇਸ਼ਾਹੀ ਹੋ ਰਹੀ ਹੈ। ਇੱਕ ਚੁਣੇ ਹੋਏ ਪ੍ਰਧਾਨ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇੱਕ ਸੰਵਿਧਾਨਕ ਅਹੁਦੇ ਤੇ ਬੈਠੇ ਪ੍ਰਧਾਨ ਨੂੰ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਕਾਂਗਰਸ ਪਾਰਟੀ ਘਰ ਬੈਠੇਗੀ ਨਹੀਂ, ਅਸੀਂ ਵੱਡੇ ਤੋਂ ਵੱਡਾ ਸੰਘਰਸ਼ ਕਰਨ ਲਈ ਤਿਆਰ ਹਾਂ।
ਨਹੀਂ, ਜਦੋਂ ਹਾਈ ਕੋਰਟ ਦੇ ਆਰਡਰ ਨੇ ਵੀ ਤੁਸੀਂ ਨੋਟਿਸ ਦੇਣਾ ਬੁਲਾਉਣ ਦਾ, ਹਾਂ
ਫਿਰ ਅਸੀਂ ਤਾਂ ਹੀ ਆਏ ਹਾਂ ਜੀ। ਫਿਰ ਆ ਕੇ ਮਿਲੂਗਾ ਤਾਂ ਹੀ ਹੈ ਨਾ। ਇਹ ਆਏ ਨਹੀਂ ਸੀਗੇ।
ਨਹੀਂ, ਕੋਈ ਕੰਪਲੇਂਟ ਕੀ ਹੈ, ਤੁਸੀਂ ਸਰਚ ਵੀ ਕੀਤੀ ਹੈ?
ਸਰ, ਤੁਸੀਂ ਬਿਨਾਂ ਉਹ ਤੋਂ ਸਰਚ ਵਾਰੰਟ ਤੋਂ ਅੰਦਰ ਵੜੇ ਹੋ।
ਤੁਸੀਂ ਸਾਰਾ ਘਰ ਸਰਚ
ਤੁਸੀਂ ਸਟੋਰ ਦੇ ਵਿੱਚ ਵੜੇ ਹੋ, ਵੀਡੀਓ ਬਣੀ ਹੋਈ ਆ।
ਅਸੀਂ ਇੱਥੇ ਆ ਗੇਟ ਤੇ ਖੜੇ ਆ, ਕਹਿੰਦੇ ਕੋਈ ਹੈ ਨਹੀਂ, ਮੁੜ ਕੇ ਇਹ ਖੜੇ ਸੀ ਅੰਦਰ, ਫਿਰ ਮੈਂ ਇਹਨਾਂ ਨਾਲ ਗੱਲ ਕਰਨ
ਇਹ ਠੀਕ ਹੈ। ਦੇਖੋ, ਅਹ ਪਿਛਲੇ ਅੱਜ ਸਾਰੇ ਪੂਰੇ ਦਿਨ ਤੋਂ ਪੁਲਿਸ ਉਹਨਾਂ ਦਾ ਮਗਰ ਕਰ ਰਹੀ ਹੈ। ਕੋਈ ਉਹਨੇ ਕੋਈ ਕ੍ਰਾਈਮ ਕੀਤਾ ਹੈ, ਕੋਈ ਸਾਨੂੰ ਦੱਸੋ ਤਾਂ ਸਹੀ ਵੀ ਕੀ ਹੈ, ਕੀ ਦੱਸੋ ਨਾ, ਤਾਂ ਕੋਈ ਦੱਸ ਹੀ ਨਹੀਂ ਰਿਹਾ।
ਉਹ ਤਾਂ ਹੀ ਤਾਂ ਇਹਨਾਂ ਨੂੰ ਮਿਲਣਾ।
ਨਹੀਂ, ਇਹ ਮਿਲਣ ਵਾਲਾ ਸੋਰਸ ਹੈ ਜੀ ਤੁਹਾਡਾ? ਦਸ ਦਾ ਬੰਦੇ ਲੈ ਕੇ ਆ ਰਹੇ ਹੋ ਤੁਸੀਂ, ਗੱਡੀਆਂ ਦੋ ਪੁਲਿਸ ਦੀਆਂ ਲੈ ਕੇ ਆ ਰਹੇ ਹੋ। ਉਹ ਨਹੀਂ ਨਹੀਂ, ਤੁਹਾਡੀ ਵੀਡੀਓ ਬਣੀ ਆ।
ਹੁਣ ਤੁਸੀਂ ਨੋਟਿਸ ਦੇ ਦਿਓ।
ਸਟੋਰ 'ਚ ਜਾ ਕੇ ਕਿਹਨੂੰ ਮਿਲਣਾ ਹੁੰਦਾ?
ਇਹ
ਨਹੀਂ, ਹੁਣ ਖੜੇ ਆ ਜੀ, ਤੁਸੀਂ ਹੁਣ ਨੋਟਿਸ ਦੇ ਦਿਓ।
ਇਹ ਧੱਕਾ ਤੁਸੀਂ ਸ਼ਰੇਆਮ ਕਿਉਂ ਧੱਕਾ? ਚੁਣਿਆ ਹੋਇਆ ਪ੍ਰਧਾਨ ਹੈ, ਸੰਵਿਧਾਨਕ ਅਹੁਦੇ ਤੇ ਬੈਠਾ ਪ੍ਰਧਾਨ ਹੈ, ਕਿਉਂ ਨਹੀਂ ਧੱਕਾ ਯਾਰ?
ਇਹ ਧੱਕਾ ਹੀ ਹੈ ਜੀ।
ਬੁਲਾਓ ਆਪਣਾ ਉਹ ਕਰਨ।
ਨਹੀਂ, ਅੱਜ ਸਵੇਰ ਦੇ ਕਮੇਟੀ ਸੀਗੇ ਜੀ, ਮਿਲ ਲੈਂਦੇ ਉਹਨਾਂ ਨੂੰ ਉੱਥੇ ਹੀ।
ਸਾਨੂੰ ਤਾਂ ਪਤਾ
ਤੂੰ ਕਮਾਲ ਕਰਦੇ ਹੋ ਜੀ। ਤੁਸੀਂ ਪਿੱਛਾ ਕਰਕੇ, ਪੁਲਿਸ ਪਿੱਛਾ ਕਰਕੇ ਗਈ
ਪਿੱਛੋਂ ਤਾਂ ਕਮੇਟੀ ਸੀਗੇ।
ਨਹੀਂ, ਇਹ ਤਾਂ ਦੇਖੋ-
ਆ ਪ- ਤੀਰਥ ਰਾਮ ਜੀ ਦੀ ਦੁਕਾਨ ਤੇ।
ਇਹ ਤਾਂ ਦੇਖੋ ਸ਼ਰੇਆਮ ਧੱਕਾ।
ਨੇ ਤਲਾਸ਼ੀ ਲਈ ਆ, ਕਮਾਲ ਹੋ ਗਈ ਤੁਸੀਂ।
ਨਹੀਂ, ਪਰ ਦੇਖੋ, ਇੱਕ ਸੰਵਿਧਾਨ ਅਹੁਦੇ ਤੇ ਬੈਠਾ ਪ੍ਰਧਾਨ, ਜੇ ਅੱਜ ਉਹਦੇ ਨਾਲ ਪੁਲਿਸ ਆ ਵਰਤਾਵਾ ਕਰ ਰਹੀ ਹੈ ਤਾਂ ਫਿਰ ਇਹ ਬੜੀ ਮਾੜੀ ਗੱਲ ਹੈ। ਕਿਹੜੇ ਲੋਕਤੰਤਰ ਹੈ ਜੀ?
ਐਦੂ ਐਦੂ ਵੱਧ ਮੰਦੀ ਕੀ ਹੋ ਜੂ ਸਰ?
ਦੱਸੋ, ਕੋਈ ਲੋਕਤੰਤਰ ਹੈ?
ਤੁਸੀਂ ਬਿਨਾਂ ਸਰਚ ਵਾਰੰਟ ਤੇ ਸਿੱਧਾ ਸਾਡੇ ਸਟੋਰ 'ਚ ਗਏ ਹੋ, ਸਾਡੇ ਅੰਦਰ ਵੜੇ ਹੋ ਬਾਏ। ਤੁਹਾਡੇ ਕੋਲੇ, ਤੁਸੀਂ ਮੈਨੂੰ ਕਿਹਾ ਕਾਪੀ ਆ ਮੇਰੇ ਕੋਲੇ, ਦਿਖਾਓ ਕਾਪੀ। ਤੁਸੀਂ ਹਾਰਡ ਕਾਪੀ ਦਿਓ ਮੈਨੂੰ, ਕਿੱਥੇ ਆ ਸਰਚ ਵਾਰੰਟ ਦੀ?
ਦੇ ਦਿਓ।
ਮੰਤਰੀ ਸਾਹਿਬ ਹੈਗੇ ਨੇ ਇਹਨਾਂ ਦੀ। ਤੁਸੀਂ ਸਰਚ ਵਾਰੰਟ ਦੀ ਕਾਪੀ ਦਿਓ।
ਤੁਸੀਂ ਸਾਨੂੰ ਦੇ ਦਿਓ ਕਾਪੀ, ਸਾਨੂੰ ਦਿਖਾ ਦਿਓ।
ਇੰਨਾ ਧੱਕਾ ਨਹੀਂ ਚਾਹੀਦਾ ਸਰ, ਇੰਨਾ ਧੱਕਾ ਨਹੀਂ ਚਾਹੀਦਾ।
ਕਾਪੀ ਦਿਖਾ ਦਿਓ।
ਇੱਕ ਪੀਓ ਉਹਨਾਂ ਨੂੰ ਛੱਡ ਕੇ, ਸਾਰੇ ਡਿਪਾਰਟਮੈਂਟ ਨੂੰ ਛੱਡ ਕੇ ਪ੍ਰਧਾਨੇ ਚੋਰ ਬਣਾਤਾ।
ਧੱਕੇਸ਼ਾਹੀ ਧੱਕੇਸ਼ਾਹੀ
ਬੰਦ ਕਰੋ। ਬੰਦ ਕਰੋ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸ਼ਹਿਰ ਦੀਆਂ ਚੋਰੀਆਂ ਤੁਹਾਨੂੰ ਦਿਖ ਨਹੀਂ ਰਹੀਆਂ?
ਨਹੀਂ ਦੇਖ
ਨਹੀਂ ਦੇਖ ਰਹੀਆਂ। ਹੋਰ ਜਿਹੜਾ ਐਡੇ ਐਡੇ ਵੱਡੇ ਵੱਡੇ ਆ ਲੋਕ ਤੁਰੇ ਫਿਰਦੇ ਨੇ, ਕ੍ਰਿਮੀਨਲ ਲੋਕ, ਉਹਨਾਂ ਨੂੰ ਤਾਂ ਫੜ ਨਹੀਂ ਰਹੇ। ਇੱਕ ਚੁਣਿਆ ਹੋਇਆ ਪ੍ਰਧਾਨ ਦੇ ਮਗਰ ਪੁਲਿਸ ਅੱਜ ਕਿਵੇਂ ਫਿਰ ਰਹੀ ਆ? ਸ਼ਰਮ ਆਉਣੀ ਚਾਹੀਦੀ ਆ।
ਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ। ਇਹ ਹੋ ਰਹੀ ਹੈ ਸਰਕਾਰ ਵੱਲੋਂ ਸਾਡੇ ਜਿਹੜਾ ਸੰਵਿਧਾਨਿਕ ਅਹੁਦੇ ਤੇ ਬੈਠਾ ਪ੍ਰਧਾਨ ਆ, ਉਹਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਸਾਰਾ ਦਿਨ ਪੁਲਿਸ ਪਹਿਲਾਂ ਤਾਂ ਅ, ਆਪਣੇ ਪ੍ਰਾਈਵੇਟ ਪਲੇਨ ਕਲੋਥਸ ਦੇ ਵਿੱਚ ਉਹ ਉੱਥੇ ਮਿਊਨਿਸਪਲ ਕਮੇਟੀ ਬੈਠੇ ਰਹੇ, ਫਿਰ ਜਿੱਥੇ ਜਿੱਥੇ ਪ੍ਰਧਾਨ ਦੀ ਮੂਵਮੈਂਟ ਸੀ ਉੱਥੇ ਜਾਂਦੇ ਰਹੇ। ਤਾਂ ਅੱਜ ਹੁਣ ਅਖੀਰ ਨੂੰ ਸ਼ਾਮ ਨੂੰ ਐਸਐਚਓ ਸਿਟੀ ਜਿਹੜੇ ਨੇ ਔਰ ਉਹਨਾਂ ਦੇ ਨਾਲ ਪੁਲਿਸ ਪਾਰਟੀ ਨੇ ਉਹਨਾਂ ਦੇ ਘਰ ਦੇ ਵਿੱਚ ਅ, ਬਿਨਾਂ ਕਿਸੇ ਵਾਰੰਟ ਤੋਂ, ਬਿਨਾਂ ਕਿਸੇ ਕੋਈ ਕਾਨੂੰਨੀ ਕਾਗਜ਼ ਤੋਂ ਉਹਨਾਂ ਦੇ ਰੇਡ ਕੀਤੀ ਹੈ, ਸਾਰਾ ਘਰ ਦੀ ਤਲਾਸ਼ੀ ਲਈ ਹੈ ਔਰ ਘਰ ਦੇ ਵਿੱਚ ਉਹਨਾਂ ਦੀਆਂ ਔਰਤਾਂ ਸੀਗੀਆਂ, ਲੇਡੀਜ਼ ਸੀਗੀਆਂ ਔਰ ਅ, ਇਹ ਬਦਸਲੂਕੀ ਵਾਲੀ ਗੱਲ ਨਹੀਂ ਤਾਂ ਹੋਰ ਕੀ ਹੈ? ਤੋ ਅੱਜ ਅਸੀਂ ਜਦ ਸਾਨੂੰ ਪਤਾ ਲੱਗਿਆ ਤਾਂ ਅਸੀਂ ਇਮੀਡੀਏਟ ਇੱਥੇ ਆ ਕੇ ਅ, ਇਸ ਘਰ ਦੇ ਕੋਲ, ਇੱਥੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਕੋਲ ਆ ਕੇ ਖੜੇ ਹੋਏ ਆ ਔਰ ਪੁਲਿਸ ਨੂੰ ਪੁੱਛਿਆ, ਐਸਐਚਓ ਸਾਹਿਬ ਮੌਕੇ ਤੇ ਸੀਗੇ, ਉਹਨਾਂ ਨੂੰ ਪੁੱਛਿਆ ਕਿ ਦੱਸੋ ਅ, ਕੀ ਸ਼ਿਕਾਇਤ ਆ, ਅ, ਸਾਨੂੰ ਪਤਾ ਤਾਂ ਲੱਗੇ ਵੀ ਕਿਉਂ ਤੁਸੀਂ ਇੱਥੇ ਆਏ ਹੋ, ਤੁਹਾਡੇ ਕੋਲ ਕਿਹੜਾ ਕਾਨੂੰਨੀ ਦਸਤਾਵੇਜ਼ ਆ ਜਿਹਦੇ ਨਾਲ ਤੁਸੀਂ ਇੱਥੇ ਘਰ ਦੇ ਵਿੱਚ ਜਿਹੜੀ ਤਲਾਸ਼ੀ ਲਈ ਆ। ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ। ਇਹ ਹੁਣ ਗੱਲ ਸਾਬਤ ਹੋ ਗਈ ਆ ਕਿ ਇਹ ਸਰਕਾਰ ਜਿਹੜੀ ਆ ਉਹ ਪੋਲੀਟੀਕਲ ਵੈਂਡੇਟਾ ਕਰ ਰਹੀ ਹੈ, ਧੱਕਾ ਕਰ ਰਹੀ ਹੈ। ਸੋ ਇਹਦੀ ਅਸੀਂ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਕਾਂਗਰਸ ਪਾਰਟੀ ਇਹ ਇਹ ਜਿਹੜੀਆਂ ਅ, ਮ, ਜਿਹੜੀਆਂ ਅ, ਧੱਕੇਸ਼ਾਹੀਆਂ ਨੇ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਘਰ ਨਹੀਂ ਬੈਠੂਗੀ। ਅਸੀਂ ਜੋ ਵੀ ਵੱਧ ਤੋਂ ਵੱਧ ਸਾਡੀ ਪਾਰਟੀ ਹਾਈ ਕਮਾਂਡ ਨਾਲ ਅਸੀਂ ਹੁਣ ਜਲਦੀ ਗੱਲ ਕਰਾਂਗੇ। ਇਹ ਮਸਲਾ ਜਿਹੜਾ ਹੁਣੇ ਸਾਡੇ ਧਿਆਨ ਵਿੱਚ ਆਇਆ ਔਰ ਜੋ ਵੀ ਅਸੀਂ ਅ, ਕਾਨੂੰਨ ਦਾ ਜਿਹੜਾ ਪੱਖ ਆ ਉਹ ਲਵਾਂਗੇ ਔਰ ਉਹਦੇ ਨਾਲ ਨਾਲ ਅਗਰ ਸਾਨੂੰ ਸੰਘਰਸ਼ ਵੀ ਲੜਨਾ ਪਿਆ ਤਾਂ ਅਸੀਂ ਆਪਣੇ ਘਰਾਂ ਚੁੱਪ ਨਹੀਂ ਬੈਠਾਂਗੇ। ਅਸੀਂ ਕੋਈ ਵੀ ਵੱਡੇ ਤੋਂ ਵੱਡਾ ਸੰਘਰਸ਼ ਲੜਨ ਲਈ ਅਸੀਂ ਤਿਆਰ ਹਾਂ, ਸਾਡੇ ਵਰਕਰ ਸਾਥੀ ਤਿਆਰ ਨੇ ਔਰ ਜੋ ਅ, ਪ੍ਰਧਾਨ ਦੇ ਨਾਲ ਅ, ਜਿਹੜੇ ਸਾਡੇ ਐਮਸੀ ਨੇ ਔਰ ਹੋਰ ਸ- ਸਾਡੇ ਕਾਰਕੁਨ ਨੇ ਔਰ ਪੂਰਾ ਸ਼ਹਿਰ ਜਿਹੜਾ ਔਰ ਪਤਾ ਜਿਹੜਾ ਕਿ ਥੋੜੇ ਕੁਝ ਚੰਦ ਬੰਦੇ ਸ਼ਹਿਰ ਦੇ ਵਿੱਚ ਜਿਹੜੇ ਇੱਥੋਂ ਦੇ ਮੰਤਰੀ ਨੇ ਸੋਹਨ ਸਾਹਿਬ, ਉਹਨਾਂ ਨੂੰ ਭੜਕਾ ਰਹੇ ਨੇ, ਉਹਨਾਂ ਨੂੰ ਇਹ ਉਹਨਾਂ ਨੂੰ ਮ, ਕਰ ਰਹੇ ਨੇ ਕਿ ਤੁਸੀਂ ਕੋਈ ਨਾ ਕੋਈ ਪ੍ਰਧਾਨ ਦੇ ਉੱਤੇ ਕਾਰਵਾਈ ਕਰੋ, ਪਰ ਅਸੀਂ ਇਹ ਕਾਰਵਾਈਆਂ ਨਹੀਂ ਹੋਣ ਦਿਆਂਗੇ। ਅਗਰ ਪ੍ਰਧਾਨ ਨੇ ਕੋਈ ਗਲਤ ਕੰਮ ਕੀਤਾ ਤਾਂ ਸਾਹਮਣੇ ਲਿਆਉਣ, ਤਾਂ ਫਿਰ ਅਦਰਵਾਈਜ਼ ਕੀ ਆ ਕਿ ਇਹ ਜਿਹੜੀਆਂ ਨਜਾਇਜ਼ ਹਰਕਤਾਂ ਨੇ ਇਹਦੀ ਅਸੀਂ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਕੋਟਲੀ ਸਾਹਿਬ, ਇੱਕ ਹਾਈ ਕੋਰਟ ਦਾ ਤੁਹਾਨੂੰ ਲੱਗਦਾ ਵੀ ਉਹਦੇ ਨਾਲ ਵੀ ਆਪਾਂ ਅ, ਅ, ਵੀ ਉਹਦੇ ਨਾਲ ਖਿਲਵਾੜ ਕੀਤਾ ਯਾਰ ਹਾਈ ਕੋਰਟ ਆਰਡਰ ਨਾਲ?
ਨਹੀਂ, ਆਨਰੇਬਲ ਹਾਈ ਕੋਰਟ ਦਾ ਦੇਖੋ ਬਿਲਕੁਲ ਧਿਆਨ ਨਹੀਂ ਰੱਖਿਆ ਜਾ ਰਿਹਾ ਔਰ ਉਹਨਾਂ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਮੈਂ ਤਾਂ ਸਮਝ ਨਹੀਂ ਆ ਰਹੀ ਵੀ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਦਿਖਾਈ ਦਿੰਦੀ। ਵੱਡੇ ਵੱਡੇ ਕ੍ਰਿਮੀਨਲ ਲੋਕ ਜਿਹੜੇ ਇੱਥੇ ਰੋਜ਼ ਡਕੈਤੀਆਂ ਚੋਰੀਆਂ ਹੋ ਰਹੀਆਂ ਨੇ, ਕਤਲ ਹੋ ਰਹੇ ਨੇ, ਗੋਲੀਆਂ ਚੱਲ ਰਹੀਆਂ ਨੇ, ਲੋਕਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਉਹਨਾਂ ਬਾਰੇ ਤਾਂ ਪੁਲਿਸ ਪ੍ਰਸ਼ਾਸਨ ਦਾ ਕੋਈ ਧਿਆਨ ਹੀ ਨਹੀਂ ਹੈਗਾ। ਸਿਰਫ ਸਾਡੇ ਜਿਹੜੇ ਪੋਲੀਟੀਕਲ ਲੋਕ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਦੀ ਕਰਨ ਦੀ ਇਹ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ। ਪਹਿਲਾਂ ਸਾਡੇ ਅਮਰੀਸ਼ ਕਾਲੀਆ ਜੀ ਐਮਸੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਐਫ ਆਈ ਆਰ ਦਰਜ ਕੀਤੀ। ਹੁਣ ਪ੍ਰਧਾਨ ਦੇ ਉੱਤੇ ਇਸ ਤਰ੍ਹਾਂ ਦਾ, ਫਿਰ ਪਹਿਲਾਂ ਝੰਡਾ ਜਿਹੜਾ ਵਾ ਉਹਦਾ ਉਹਦੇ ਉੱਤੇ ਪਰਚਾ ਦੇ ਦਿੱਤਾ ਗਿਆ ਪ੍ਰਧਾਨ ਦੇ ਉੱਤੇ।
ਝੰਡੇ ਦਾ ਦੇਤਾ ਜੀ ਪਹਿਲਾਂ।
ਔਰ ਰੋਜ਼ ਕੋਈ ਨਾ ਕੋਈ ਹਰਕਤਾਂ ਜਿਹੜੀਆਂ ਨੇ ਇਹ ਕਰ ਰਹੇ ਨੇ, ਇਹ ਵੈਸਟਡ ਇੰਟਰਸਟ ਨੇ। ਔਰ ਕੁਝ ਚੰਦ ਬੰਦੇ ਸ਼ਹਿਰ ਦੇ ਜਿਹੜੇ ਕਿ ਪ੍ਰਧਾਨ ਦੇ ਮਗਰ ਲੱਗੇ ਹੋਏ ਨੇ, ਉਹ ਇਸ ਗੱਲ ਦੇ ਵਿੱਚ ਜਿਹੜੇ ਨੇ ਉਹ ਦੋਸ਼ੀ ਨੇ।
ਕਿਹੜੇ ਅਧਿਕਾਰੀਆਂ ਵੱਲੋਂ ਰੇਡ ਕੀਤੀ ਗਈ ਜੀ?
ਕੋਟਲੀ ਸਾਹਿਬ, ਇਸ ਮਾਮਲੇ 'ਚ ਐਸਐਸਪੀ Khanna ਲਾ ਰਹੇ ਹੋ?
ਐਸਪੀ ਮੈਡਮ ਨੂੰ ਦੋ ਵਾਰ ਮਿਲ ਚੁੱਕੇ ਆ। ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਵੱਲੋਂ ਵੀ ਉਹਨਾਂ ਨਾਲ ਗੱਲ ਕੀਤੀ ਗਈ ਹੈ। ਸਥਾਨਕ ਵਿਭਾਗ ਦੇ ਜਿਹੜੇ ਸਾਡੇ ਉੱਚ ਅਫਸਰ ਨੇ ਚੰਡੀਗੜ੍ਹ ਬੈਠੇ, ਉਹਨਾਂ ਨਾਲ ਵੀ ਗੱਲ ਹੋਈ ਆ ਔਰ ਉਹਨਾਂ ਨੂੰ ਵੀ ਧਿਆਨ ਚ ਲਿਆਂਦੀ ਆ ਕਿ ਇਸ ਤਰ੍ਹਾਂ ਜਿਹੜਾ ਇੱਕ ਚੁਣਿਆ ਹੋਇਆ ਪ੍ਰਧਾਨ ਆ ਉਹਨੂੰ ਪੁਲਿਸ ਪ੍ਰਸ਼ਾਸਨ ਔਰ ਲੋਕਲ ਐਸਐਚਓ ਲੈਵਲ ਤੇ ਉਹਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੋ ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਵੱਡੇ ਅਫਸਰਾਂ ਦੇ ਧਿਆਨ ਵਿੱਚ ਨੇ, ਪਰ ਹਾਲੇ ਤੱਕ ਕੋਈ ਕਿਤੇ ਜੂੰ ਸਰਕਦੀ ਨਜ਼ਰ ਨਹੀਂ ਆ ਰਹੀ ਔਰ ਰੋਜ਼ ਕੋਈ ਨਾ ਕੋਈ ਨਵਾਂ ਕੰਮ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਦੇਖਣ ਨੂੰ ਮਿਲ ਰਿਹਾ। ਇਹ ਬਹੁਤ ਹੀ ਨਿੰਦਣਯੋਗ ਗੱਲ ਹੈ, ਕਾਨੂੰਨ ਨਾਂ ਦੀ ਕੋਈ ਚੀਜ਼ ਦਿਖਾਈ ਨਹੀਂ ਦੇ ਰਹੀ।
ਇਹ ਕਿਹੜੇ ਕਿਹੜੇ ਅਧਿਕਾਰੀਆਂ ਵੱਲੋਂ ਰੇਡ ਕੀਤੀ ਗਈ ਜੀ? ਇੱਕ ਇਹ ਵੀ ਦੱਸ ਦਿਓ, ਕਿਹੜੇ ਅਧਿਕਾਰੀਆਂ ਵੱਲੋਂ ਅੱਜ ਰੇਡ ਕੀਤੀ ਗਈ, ਕੌਣ ਅਫਸਰ ਆਏ ਸੀ ਅੱਜ?
ਐਸਐਚਓ ਸਿਟੀ ਸੀਗੇ ਜਿਹੜਾ ਕਿ ਉਹ ਤੁਹਾਡੇ ਸਾਹਮਣੇ City to SHO, ਉਹ ਇੱਥੇ ਆਏ ਸੀਗੇ ਔਰ ਉਹਨਾਂ ਵੱਲੋਂ ਇਹ ਉਹਨਾਂ ਨੂੰ ਜਿੰਮਾ ਦਿੱਤਾ ਗਿਆ।
City two city two city two. ਨਹੀਂ, ਉਹ ਕੀ ਕਹਿ ਰਹੇ ਸੀ?
ਐਕਚੁਅਲੀ ਮੈਂ ਤੁਹਾਨੂੰ ਦੱਸਦਾ, ਉਹਨਾਂ ਨੂੰ ਇਸ ਗੱਲ ਦੇ ਲਈ ਸਿਰਫ ਇੱਥੇ ਤਾਇਨਾਤ ਕੀਤਾ ਗਿਆ ਸੌਂਦ ਸਾਹਿਬ ਵੱਲੋਂ ਵੀ ਤੇਰਾ ਇੱਕੋ ਹੀ ਕੰਮ ਹੈ, ਤੈਂ ਕੋਈ ਅਮਨ ਕਾਨੂੰਨ ਦੀ ਸਥਿਤੀ ਨਹੀਂ ਦੇਖਣੀ, ਤੈਂ ਲੋਕਾਂ ਦੀ ਕੋਈ ਜ਼ਿੰਦਗੀ ਦੀ ਸੁਰੱਖਿਆ ਨਹੀਂ ਦੇਖਣੀ, ਤੂੰ ਸਿਰਫ ਪ੍ਰਧਾਨ ਜਿਹੜਾ ਕਮਲਜੀਤ ਸਿੰਘ ਲੱਧੜ ਆ ਉਹਨੂੰ ਕਿਵੇਂ ਨਜਾਇਜ਼ ਫਸਾਉਣਾ ਔਰ ਉਹਨੂੰ ਗ੍ਰਿਫਤਾਰ ਕਰਨਾ, ਉਹਨੂੰ ਕਿਵੇਂ ਸਲਾਖਾਂ ਦੇ ਪਿੱਛੇ ਲੈ ਕੇ ਜਾਣਾ, ਇਹ ਉਹਨੂੰ ਜੁੰਮਾ ਦਿੱਤਾ ਗਿਆ।
ਉਹ ਕੀ ਕਹਿ ਰਹੇ ਸੀ ਤੁਹਾਨੂੰ?
ਤਾਂ ਉਹ ਆਪਣੀ ਜਿਹੜੀ ਆ ਇਹ ਕੰਮ ਜਿਹੜਾ ਉਹ ਕਰ ਰਿਹਾ।
ਕੋਟਲੀ,
ਜੋ ਵੀ ਸਾਡੀ ਪਾਰਟੀ ਹਾਈ ਕਮਾਂਡ ਨਾਲ ਗੱਲ ਹੋਊਗੀ ਔਰ ਅਸੀਂ ਅਫਸਰਾਂ ਦੇ ਧਿਆਨ ਵਿੱਚ ਵੀ ਫੇਰ ਲੈ ਕੇ ਆਵਾਂਗੇ ਔਰ ਜੇ ਕੋਈ ਇਹਨਾਂ ਵੱਲੋਂ ਨਾ ਇਸ ਤਰ੍ਹਾਂ ਦੀ ਕੋਈ ਗੱਲ ਕੋਈ ਰੁਕਣ ਦੀ ਕੋਸ਼ਿਸ਼ ਨਾ ਹੋਈ ਤਾਂ ਫਿਰ ਅਸੀਂ ਵੱਡੇ ਤੋਂ ਵੱਡਾ ਸੰਘਰਸ਼ ਜਿਹੜਾ ਉਹ ਕਰਨ ਨੂੰ ਕਾਂਗਰਸ ਪਾਰਟੀ ਅੱਜ ਤਿਆਰ ਆ। ਅਸੀਂ ਬਹੁਤ ਜਲਦੀ ਇਹ ਪ੍ਰੋਗਰਾਮ ਜਿਹੜਾ ਇੱਕ ਦੋ ਦਿਨਾਂ ਦੇ ਵਿੱਚ ਹੀ ਦੇ ਦਿਆਂਗੇ।
ਧੰਨਵਾਦ।
ਇਹ ਕਾਨਫਰੰਸ ਇਸ ਕਰਕੇ ਰੱਖੀ ਗਈ ਹੈ ਜੀ, ਬਿਨਾਂ ਮਤਲਬ ਤੋਂ ਪ੍ਰਧਾਨ ਜੀ ਨੂੰ ਹਰਾਸ਼ ਕੀਤਾ ਜਾ ਰਿਹਾ, ਬਿਨਾਂ ਮਤਲਬ ਤੋਂ। ਅਸੀਂ ਕਈ ਵਾਰੀ ਥਾਣੇ ਜਾ ਚੁੱਕੇ ਹਾਂ, ਸਾਨੂੰ ਜਦ ਵੀ ਕੋਈ ਉਹਨਾਂ ਨੇ ਨੋਟਿਸ ਨਹੀਂ ਦਿੱਤਾ ਤੇ ਹਾਈ ਕੋਰਟ ਹੁਣ ਹਾਈ ਕੋਰਟ ਮਾਣਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ, ਪ੍ਰਾਇਰ ਨੋਟਿਸ ਦਿੱਤਾ ਦਸ ਦਿਨਾਂ ਦਾ, ਉਹਨਾਂ ਨੂੰ ਵੀ ਛਿੱਕੇ ਟੰਗਿਆ ਗਿਆ। S H O city two Sardar Hardeep Singh ji ਬਿਨਾਂ ਕਿਸੇ ਵਾਰੰਟ ਤੋਂ ਸਾਡੇ ਅੰਦਰ ਵੜੇ ਨੇ, ਸਟੋਰ ਦੇ ਵਿੱਚ ਵੜੇ ਨੇ, ਉਹਦੇ ਵੀਡੀਓ ਕਲਿੱਪ ਬਣਿਆ ਹੋਇਆ। ਅੱਜ ਸਾਡੀ ਮਾਤਾ ਜੀ ਤੇ ਮੈਂ ਅੰਦਰ ਖਾਣਾ ਖਾ ਰਹੇ ਸੀ, ਬੱਚੇ ਸੀਗੇ, ਤਾਂ ਉੱਤੇ ਦੀ ਆ ਕੇ ਇਹ ਕਹਿ ਰਹੇ ਨੇ ਵੀ ਤੁਸੀਂ ਬਾਹਰ, ਤੂੰ ਕਿਉਂ ਨਹੀਂ ਬਾਹਰ ਨਿਕਲਿਆ? ਜਦੋਂ ਹੁਣ ਹੁਣ ਇੱਕ ਮੈਂ ਇੱਕ ਰੋਟੀ ਖਾ ਰਿਹਾ ਆਪਣੀ ਮਾਂ ਦੇ ਨਾਲ ਬੈਠਾ, ਤਾਂ ਕੀ ਗੱਲ ਵੀ ਮੈਂ ਰੋਟੀ ਛੱਡ ਕੇ ਆਵਾਂ? ਜੇ ਕੋਈ ਲੇਡੀਜ਼ ਚਲੀ ਗਈ ਉਹਨੇ ਗੁਨਾਹ ਕਰਤਾ? ਉਹ ਕਹਿੰਦੇ ਤੂੰ ਇਹਨੂੰ ਕਿਉਂ ਭੇਜਿਆ, ਤੂੰ ਕਿਉਂ ਨਹੀਂ ਆਇਆ? ਉੱਤੇ ਦੀ ਮੈਨੂੰ ਦਬਕੇ ਮਾਰਦੇ ਨੇ। ਹੈ ਜੀ, ਅੱਜ ਸਾਡੇ ਮੇਰੇ ਭਰਾ ਦਾ, ਸਾਡਾ ਦੋਨਾਂ ਦਾ ਜਨਮ ਦਿਨ ਸੀ, ਇਹ ਇਹਨਾਂ ਨੇ ਗਿਫਟ ਦਿੱਤਾ ਸਰਕਾਰ ਨੇ, ਜਿਹੜੇ ਕੁਝ ਜਿਨ੍ਹਾਂ ਨੂੰ ਲੜਦੇ ਨੇ, ਜਿਨ੍ਹਾਂ ਨੂੰ ਲੜਦਾ ਵੀ ਇੱਕ ਦਲਿਤ ਬੰਦਾ ਕਿਉਂ ਕੁਰਸੀ ਤੇ ਬਿਠਾਤਾ, ਕਿਉਂ ਕਾਂਗਰਸ ਪਾਰਟੀ ਨੇ ਇੱਕ ਦਲਿਤ ਬੰਦੇ ਨੂੰ ਕੁਰਸੀ ਦੇਤੀ? ਇਹਨਾਂ ਤੋਂ ਜਰ ਨਹੀਂ ਹੋ ਰਿਹਾ ਕੁਝ ਲੋਕਾਂ ਤੋਂ। ਇਸ ਕਰਕੇ ਬਾਰ-ਬਾਰ ਬਿਨਾਂ ਵਜ੍ਹਾ ਤੋਂ, ਨਾ ਕੋਈ ਮੁੱਦਾ ਨਾ ਕੋਈ ਹੋਰ ਆ, ਉਹਨੂੰ ਜਾਣ ਬੁੱਝ ਕੇ ਜਲੀਲ ਕਰਨ ਦੀ ਮਾਰਿਆਂ ਨੇ ਇਹ ਕੰਮ ਕਰ ਰਹੇ ਨੇ। ਅੱਜ ਜਨਮ ਦਿਨ ਸੀਗਾ ਸਾਡਾ, ਖੁਸ਼ੀਆਂ ਮਨਾਉਣੀਆਂ ਦੀ, ਸਾਡੇ ਬੱਚੇ ਆ, ਪ੍ਰਧਾਨ ਜੀ ਦੀ ਬੇਟੀ ਆ, ਉਹ ਰੋਣ ਲੱਗੀ। ਮੈਂ ਕਿਹਾ ਪੁੱਤ ਰੋਣ ਰੋਣ ਦਾ ਕੋਈ ਨਹੀਂ, ਤੇਰੇ ਪਾਪਾ ਨੇ ਕੋਈ ਗੁਨਾਹ ਨਹੀਂ ਕੀਤਾ। ਤੁਸੀਂ ਇਹ ਦੇਖੋ, ਇੱਕ ਪਤਾ ਹੀ ਨਹੀਂ ਲੱਗਦਾ, ਰੋਜ਼ ਨਵੀਂ ਸੱਪ ਕੱਢ ਲੈਂਦੇ ਨੇ, ਕੀ ਸਕੀਮਾਂ ਬਣਾਉਂਦੇ ਨੇ। ਸ਼ਹਿਰ ਦਾ ਤਾਂ ਕੋਈ ਕੰਮ ਅੱਜ ਤੱਕ ਕੀਤਾ ਨਹੀਂ ਇਹਨਾਂ ਨੇ।
ਅੱਜ ਆਫਿਸ ਵੀ ਗਏ ਸੀ?
ਆਫਿਸ ਵੀ ਗਏ ਨੇ ਜੀ, ਆਫਿਸ ਵੀ ਗਏ ਨੇ ਪ੍ਰਧਾਨ ਜੀ ਨੂੰ, ਉੱਥੇ ਵੀ ਇਹਨਾਂ ਨੇ ਉਹ ਕੀਤਾ। ਉਸ ਤੋਂ ਬਾਅਦ ਪ੍ਰਧਾਨ ਜੀ, ਮੈਂ ਤਾਂ ਇਹ ਸੁਣਿਆ, ਮੈਂ ਤਾਂ ਹੈ ਨਹੀਂ ਸੀ, ਆਪਣੇ ਤੀਰਥ ਰਾਮ ਜੀ ਦੀ ਦੁਕਾਨ ਆ ਸੁਦਰਸ਼ਨ ਵਰਮਾ ਜੀ ਦੀ, ਉੱਥੇ ਵੀ ਸੁਣਿਆ ਡੀਐਸਪੀ ਸਾਹਿਬ ਤਲਾਸ਼ੀ ਲੈ ਕੇ ਗਏ ਨੇ ਜੀ। ਦੱਸੋ ਪ੍ਰਧਾਨ ਨੇ ਕਿਹੜਾ ਚੋਰ ਡਾਕਾ ਮਾਰ ਲਿਆ, ਕਿਹੜਾ ਮਰਡਰ ਕਰਤਾ? ਜਿਹੜੇ ਸ਼ਹਿਰ 'ਚ ਇੰਨੇ ਕ੍ਰਾਈਮ ਹੋ ਰਹੇ ਨੇ ਉਹ ਤਾਂ ਇਹਨਾਂ ਨੂੰ ਦਿਖਦੇ ਨਹੀਂ। ਇੱਕ ਸ਼ਰੀਫ ਬੰਦਾ, ਜੇ ਇੱਕ ਆਮ ਘਰ ਦਾ ਬੰਦਾ ਆ ਕੇ ਬੈਠਾ, ਪ੍ਰਧਾਨ ਦਾ ਘਰ ਦੇਖ ਲਓ ਕਿਹੜਾ ਕਿੱਡੇ ਕੋ ਨੇ ਕੋਠੀਆਂ ਮਹਿਲ ਪਾਏ, ਉਹਨੇ ਚੋਰੀਆਂ ਠੱਗੀਆਂ ਕਰ ਲਈਆਂ ਹੈ ਜੀ। ਇਹ ਤਾਂ ਜਾਣ ਬੁੱਝ ਕੇ ਇਹਨਾਂ ਲੋਕਾਂ ਨੂੰ ਚੁੱਭਦਾ। ਕਾਂਗਰਸ ਪਾਰਟੀ ਦੀ ਦੇਣ ਆ ਅੱਜ ਸ਼ਹਿਰ ਨੂੰ ਪ੍ਰਧਾਨ ਦਲਿਤ ਪ੍ਰਧਾਨ ਬਣਾਇਆ, ਪਹਿਲਾ ਬਣਿਆ ਉੱਨੀ ਸੌ ਬੱਤੀ ਤੋਂ ਬਾਅਦ। ਇਹਨਾਂ ਨੂੰ ਚੁੱਭਦਾ ਲੋਕਾਂ ਨੂੰ ਵੀ ਇਹ ਕਿਉਂ ਬਣਾਤਾ, ਇਹ ਕਿਉਂ ਬੈਠ ਗਿਆ, ਇਹਨਾਂ ਤੋਂ ਜਰ ਨਹੀਂ ਹੁੰਦਾ। ਜਿੱਦਣ ਦਾ ਬੈਠਿਆ ਪ੍ਰਧਾਨ, ਉਹਦੇ ਨਾਲ ਇਹੀ ਕੁਝ ਹੋ ਰਿਹਾ। ਪਹਿਲਾਂ ਝੂਠਾ ਪੰਡ ਪਰਚਾ ਝੰਡੇ ਦਾ ਦੇਤਾ, ਦੱਸੋ ਉਹ 'ਚ ਕੀ ਗੁਨਾਹ ਪ੍ਰਧਾਨ ਦਾ, ਕੀ ਕਸੂਰ ਹੈ? ਹੁਣ ਵੀ ਕੋਈ ਗੱਲ ਨਹੀਂ, ਹੁਣ ਵੀ ਕੋਈ ਬਾਤ ਨਹੀਂ, ਤੀਏ ਦਿਨ ਪੁਲਿਸ ਰੋਜ਼ ਆ ਜਾਂਦੀ ਹੈ ਜੀ, ਕਦੇ ਉੱਧਰ ਜੀ ਕਦੇ ਇੱਧਰ। ਸਾਡਾ ਤਾਂ ਜੀਣਾ ਹੀ ਦੁੱਭਰ ਕਰਤਾ ਜੀ ਇਹਨਾਂ ਨੇ। ਹਾਈ ਕੋਰਟ ਦੇ ਆਰਡਰ ਨੇ, ਉਹਨਾਂ ਨੂੰ ਵੀ ਐਸਐਸਪੀ ਮੈਮ ਨੂੰ ਮੈਂ ਫੋਨ ਕੀਤਾ ਵੀ ਮੈਮ ਸਾਡੇ ਘਰੇ ਐਸਐਚਓ ਸਿਟੀ ਟੂ ਬਿਨਾਂ ਸਰਚ ਵਾਰੰਟ ਤੋਂ ਦਾਖਲ ਹੋਏ ਨੇ। ਉਹ ਕਹਿੰਦੇ ਜੀ ਆਉਂਦੇ ਨਹੀਂ। ਮੈਂ ਕਿਹਾ ਸਾਨੂੰ ਤਾਂ ਬੁਲਾਇਆ ਹੀ ਨਹੀਂ, ਸਾਨੂੰ ਤਾਂ ਬੁਲਾਇਆ ਹੀ ਨਹੀਂ ਹੈਗਾ। ਹਾਈ ਕੋਰਟ ਦੇ ਹੁਕਮਾਂ ਨੂੰ ਵੀ ਛਿੱਕੇ ਟੰਗ ਕੇ ਇਹ ਤਾਂ ਹੱਦੇ ਹੋਈ ਪਈ ਆ ਜੀ।
ਹੁਣ ਅਗਲਾ ਰੁਖ ਕੀ ਹੈ ਪ੍ਰਧਾਨ ਜੀ?
ਅਗਲਾ ਰੁਖ ਜੋ ਸਾਡੀ ਕਾਂਗਰਸ ਪਾਰਟੀ ਕਹੂਗੀ, ਜਿਵੇਂ ਕਹੂਗੀ ਅਸੀਂ ਉਹ ਕਰਾਂਗੇ, ਹੱਦ ਤੋਂ ਵੱਧ ਜੋ ਵੀ ਸਾਤੋਂ ਹੋਊਗਾ ਅਸੀਂ ਕਰਾਂਗੇ। ਪ੍ਰਧਾਨ ਕੋਈ ਚੋਰ ਨਹੀਂ, ਕੋਈ ਡਾਕੂ ਨਹੀਂ ਹੈਗਾ, ਤੁਸੀਂ ਸਾਰੇ ਜਾਣਦੇ ਹੋ, ਸਾਰਾ ਸ਼ਹਿਰ ਜਾਣਦਾ ਪ੍ਰਧਾਨ ਕੀ ਆ। ਇਹ ਕੁਝ ਬੰਦਿਆਂ ਨੂੰ ਹਜਮੇ ਨਹੀਂ ਹੋ ਰਿਹਾ ਵੀ ਪ੍ਰਧਾਨ ਸੀਟ ਤੇ ਬੈਠਾ ਤਾਂ ਬੈਠਾ ਕਿਉਂ ਆ।